ਜੀ ਜਨਤਾ ਪਾਰਟੀ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਲਈ ਅਨੀਤਾ ਸੋਮਪrakash ਨੂੰ ਉਮੀਦਵਾਰ ਬਣਾਏ ਜਾਣ ਤੇ ਭਾਜਪਾ ਆਗੂ ਤੇ ਵਰਕਰ ਬਾਗੋ-ਬਾਗ ਦਿਖਾਈ ਦੇ ਰਹੇ ਹਨ ਇਸ ਮੌਕੇ ਲੋਕ ਸਭਾ ਹੁਸ਼ਿਆਰਪੁਰ ਤੋਂ ਉਮੀਦਵਾਰ ਅਨੀਤਾ ਸੋਮਪrakash ਦੇ ਗ੍ਰਹਿ ਵਿਖੇ ਵੱਡੀ ਗਿਣਤੀ 'ਚ ਪੁੱਜੇ ਪਾਰਟੀ ਦੇ ਅਹੁਦੇਦਾਰਾਂ ਤੇ ਵਰਕਰਾਂ ਨੇ ਭੰਗੜੇ ਪਾ ਕੇ ਲੱਡੂ ਵੰਡ ਕੇ ਖੁਸ਼ੀ ਮਨਾਈ ਇਸ ਮੌਕੇ ਗੱਲਬਾਤ ਕਰਦੇ ਹਾਂ ਪਾਰਟੀ ਵਰਕਰਾਂ ਨੇ ਕਿਹਾ ਕਿ ਪਾਰਟੀ ਹਾਈ ਕਮਾਂਡ ਨੇ ਮੈਡਮ ਅਨੀਤਾ ਸੋਮਪrakash ਨੂੰ ਉਮੀਦਵਾਰ ਬਣਾ ਕੇ ਪਾਰਟੀ ਵਰਕਰਾਂ ਵਿੱਚ ਜੋਸ਼ ਭਰ ਦਿੱਤਾ ਹੈ ਇਸ ਮੌਕੇ ਲੋਕ ਸਭਾ ਹੁਸ਼ਿਆਰਪੁਰ ਤੋਂ ਉਮੀਦਵਾਰ ਅਨੀਤਾ ਸੋਮਪ੍ਰਕਾਸ਼ ਨੇ ਪਾਰਟੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੋਰ ਇਸ ਮੌਕੇ ਗੱਲਬਾਤ ਕਰਦੇ ਆਂ ਪਾਰਟੀ ਦੇ ਅਹੁਦੇਦਾਰ ਅਤੇ ਵਰਕਰਾਂ ਨੇ ਕੀ ਕਿਹਾ ਦੇਖੋ ਪੂਰੀ ਖਬਰ ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜੈ ਸ਼ਰਮਾ ਦੀ ਰਿਪੋਰਟ ਹਾਂ ਜੀ ਅੱਜ ਬੜੀ ਖੁਸ਼ੀ ਹੈ ਫਗਵਾੜੇ ਦੇ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਪਾਰਟੀ ਨੇ ਜੋ ਟਿਕਟ ਮੈਡਮ ਨੀਤਾ ਸੋਮਪ੍ਰਕਾਸ਼ ਦਿੱਤੀ ਆ ਸਾਡੇ ਨਾਲ ਪਲਟਾ ਜੀ ਆ ਅਸਲੀ ਜੀਵਾ ਜੀ ਆ ਰੱਜੂ ਜੀ ਆ ਬਹੁਤ ਖੁਸ਼ੀ ਆ ਬੜਾ ਮਾਹੌਲ ਐ ਅਸਲੀ ਕੋਟੀ ਦੇ ਵਿੱਚ ਆ ਔਰ ਸਾਡੇ ਮੰਤਰੀ ਸਾਹਿਬ ਲਗਾਤਾਰ ਹੀ ਪਾਰਟੀ ਦਾ ਨਾਮ ਉੱਚਾ ਕਰਦੇ ਰਹੇ ਆ ਜਿਨ੍ਹਾਂ ਲੋਕ ਸਵਾਲ ਕੇ ਵਿਕਾਸ ਸਾਡੇ ਮੰਤਰੀ ਸਾਹਿਬ ਨੇ ਕੀਤਾ ਮੈਡਮ ਜੀ ਸੋਸ਼ਲ ਧਾਰਮਿਕ ਕੰਮਾਂ ਦੇ ਵਿੱਚ ਅੱਜ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਮੈਡਮ ਜੀ ਨੂੰ ਟਿਕਟ ਮਿਲੇ ਔਰ ਪਾਰਟੀ ਨੇ ਮੈਡਮ ਨਹੀਂ ਤਾਂ ਸੌ ਗਰੰਟੀਰ ਦੇ ਕੇ ਕਿ ਪਾਰਟੀ ਦਾ ਨਾਮ ਉੱਚਾ ਕਰਦਾ ਸਾਨੂੰ ਇਹਨਾਂ ਪਤਾ ਲੋਕਾਂ ਦਾ ਸਹਿਯੋਗ ਬਹੁਤ ਆ ਹਰ ਜਿਹੜੇ ਪਾਰਟੀ ਦੇ ਵਰਕਰ ਹੈ ਚਾਹੁੰਦੇ ਸੀ ਮੈਡਮ ਨੂੰ ਟਿਕਟ ਮਿਲੇ ਅਸੀਂ ਨਾਲ ਦਿਲੋਂ ਹੀ ਤੁਰਾਂਗੇ ਔਰ ਆਨ ਆਲਾ ਸਮਾਜ ਜਿਹੜਾ ਲੋਕ ਸਭਾ ਦਾ 400 ਪਾਰ ਪ੍ਰਧਾਨ ਮੰਤਰੀਆਂ ਨਾਰਾ ਔਰ ਸਾਡੇ ਮੈਡਮ ਜੀ ਲੋਕ ਸਭਾ ਹਲਕੇ ਤੇ ਜਿੱਤ ਕੇ ਔਰ ਕੈਬਨਿਟ ਦੇ ਮੰਤਰੀ ਬਣੋਗੇ ਸਾਨੂੰ ਅੱਜ ਜਨਤਾ ਦੇ ਬਹੁਤ ਵਿਸ਼ਵਾਸ ਆ ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਸਾਰੇ ਪਾਰਟੀ ਦੇ ਕਾਰਜਕਰਤਾ ਨੂੰ ਬੇਨਤੀ ਕਰੂੰਗਾ ਵੀ ਡੱਟ ਕੇ ਆਪਾਂ ਇੱਕੋ ਹੀ ਨਾਰਾ ਕਰੀਏ ਵੀ ਜਿਹੜਾ 400 ਪਾਰ ਮੋਦੀ ਜੀ ਦੇ ਦਿਲੋਂ ਵੋਟ ਦੇਣੀ ਹੈ ਅਸੀਂ ਔਰ ਸਾਰੇ ਹੀ ਰਲ ਮਿਲ ਕੇ ਇਕੱਠੇ ਹੋ ਗਏ ਪਹਿਲੀ ਜੂਨ ਨੂੰ ਜਿਹੜੀਆਂ ਵੋਟਾਂ ਲੋਕ ਸਵਾਲ ਕਾ ਹਿਸ਼ਾਰਪੁਰ ਤੋਂ ਪੈਣੀਆਂ ਬਾਅਦ ਚੱਲ ਕੇ ਆਪਾਂ ਸਾਰੇ ਰਲ ਕੇ ਇਸ ਦੇ ਵਿੱਚ ਇਕੱਠੇ ਹੋਈਏ ਔਰ ਅੱਜ ਦੇ ਦਿਨ ਤੇ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਹਲਕਾ ਵਾਸੀਆਂ ਨੂੰ ਕੀ ਮੈਸੇਜ ਦੇਣ ਜੰਨੇ ਜੀ ਹਾਂਜੀ ਹਲਕਾ ਦੇ ਜਿਹੜੇ ਨਿਵਾਸੀ ਉਹਨਾਂ ਨੂੰ ਕੀ ਮੈਸੇਜ ਦੇਣਾ ਮੇਰਾ ਹਲਕਾ ਨਿਵਾਸੀ ਬਵਾੜਾ ਔਰ ਨੋਈ ਐਮਐਲਏ ਹਲਕੇ ਚ ਸਾਰਿਆਂ ਨੂੰ ਬੇਨਤੀ ਕਰਦਾ ਇਸ ਵਾਰ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਜੋ ਮੋਦੀ ਜੀ ਨੇ ਦੇਸ਼ ਵਾਸਤੇ ਕੀਤਾ ਹੋਰ ਕੋਈ ਕੰਮ ਨਹੀਂ ਸਾਧਾ ਸਾਡੇ ਨੱਡਾ ਜੀ ਅਮਿਤ ਸ਼ਾਹ ਜੀ ਪ੍ਰਧਾਨ ਮੰਤਰੀ ਮੋਦੀ ਜੀ ਔਰ ਸਾਡੇ ਜੋ ਜੀਤਲੀ ਸਾਹਿਬ ਪੂਰਬ ਜਿਹੜੇ ਸਾਡੇ ਔਰ ਜਿਨ੍ਹਾਂ ਦੀ ਧਰਮ ਪਤਨੀ ਆਜ ਜੀਤਲੀ ਸਾਹਿਬ ਦਾ ਵੀ ਇਸ ਪਰਿਵਾਰ ਤੇ ਬਹੁਤ ਵੱਡਾ ਸਹਿਯੋਗ ਆ ਮੈਂ ਆਪਣੇ ਵੱਲੋਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਅਨੀਤਾ ਸੋਮਪrakash ਮੇਰੀ ਧਰਮ ਪਤਨੀ ਨੂੰ ਹਿਸ਼ਿਆਪੁਰ ਹਲਕੇ ਤੋਂ ਕੈਂਡੀਡੇਟ ਡਿਕਲੇਅਰ ਕੀਤਾ ਗਿਆ ਮੈਂ অতি ਤਨਵਾਦੀਆਂ ਪ੍ਰਧਾਨ ਮੰਤਰੀ ਜਿੰਦਰਪਾਈ ਮੋਦੀ ਜੀ ਦਾ ਜੇਪੀ ਯੂਨਟਾ ਜੀ ਸਾਡੇ ਰਾਸ਼ਟਰੀ ਅਧਿਕਾਰਿ ਅਤੇ ਆਮਨਸ਼ਾ ਜੀ ਜੋ ਹੋਮ ਮਿਨਿਸਟਰ ਪੰਜਾਬ ਪੰਤ ਭਾਰਦਨ ਉਹਨਾਂ ਦੀ ਕਿਰਪਾ ਕਰਕੇ ਹੋ ਸਕਿਆ ਮੈਂ ਭਾਰਤੀ ਜਨਤਾ ਪਾਰਟੀ ਦੇ ਰੋਮ ਰੋਮ ਸਾਡਾ ਸ਼ੁਭਾਰਭਤ ਪਰਟੀ ਜਨਤਾ ਪਾਰਟੀ ਲਈ ਔਰ ਜੋ ਬੜੀ ਕਿਰਪਾ ਮੇਰੇ ਤੇ ਕੀਤੀ ਹੈ ਮੈਂ ਉਹਦਾ ਹੱਕਦਾਰ ਬੇਸ਼ੱਕ ਨਹੀਂ ਸੀ ਪਰ ਇਹ ਵਿਸ਼ੇਸ਼ ਕਿਰਪਾ ਮੈਨੂੰ ਹੋਈ ਹੈ ਮੈਂ ਸਾਰੀ ਜ਼ਿੰਦਗੀ ਭਰ ਭਾਰਤ ਜਨਤਾ ਪਾਰਟੀ ਦੇ ਸਮਰਪਿਤ ਹੋ ਕੇ ਕੰਮ ਕਰਾਂਗਾ ਔਰ ਜੋ ਵੀ ਭਾਰਤ ਨੂੰ ਇੱਕ ਵਿਕਸਿਤ ਭਾਰਤ ਬਣਾਉਣ ਲਈ ਜੀਯਤਨ ਕਰ ਰਹੇ ਆ ਉਹਦੇ ਵਿੱਚ ਆਪਣਾ ਯੋਗਦਾਨ ਪਾਵਾਂਗਾ ਸਰ ਹਲਕਾ ਨੁਆਸੀਆਂ ਨੂੰ ਕੀ ਮੈਸੇਜ ਦੇਣੀ ਹੈ ਮੈਂ ਹਲਕਾ ਨਵਸੀਆ ਵਾੜਾ ਖਾਸ ਤੌਰ ਤੇ ਹੁਸ਼ਿਆਰ ਨੁਆਸੀਆਂ ਦਾ ਧੰਨਵਾਦ ਕਰਦੀ ਆ ਜਿਨ੍ਹਾਂ ਨੇ 2019 ਚ ਮੈਨੂੰ ਜਿਤਾ ਕੇ ਮੋਦੀ ਜੀ ਦੀ ਕੈਬਨਿਟ ਵਿੱਚ ਮੈਨੂੰ ਮਨਿਸਟਰ ਬਣਾਇਆ ਇਸ ਮਿਆਸ ਕਰਦਾ ਉਹੀ ਪਿਆਰ ਤੇ ਸਤਕਾਰ ਜੁਤਾ ਸੋਮ ਪ੍ਰਕਾਸ਼ ਨੂੰ ਦੇ ਕੇ ਤੁਸੀਂ ਉਹਨਾਂ ਨੂੰ ਸੈਂਟਰ ਚ ਐਮਪੀ ਬਣਾ ਕੇ ਭੇਜੋਗੇ ਤਾਂ ਕਿ ਤੁਹਾਡੇ ਲੋਕਾਂ ਦੀ ਹੋਰ ਵਾਤਾਵਰਣ ਸੇਵਾ ਕਰ ਸਕਣ ਭਾਰਤੀ ਜਨਤਾ ਪਾਰਟੀ ਨੇ ਜੋ ਸੋਮ ਪ੍ਰਕਾਸ਼ ਜੀ ਨੂੰ ਮਾਣ ਬਖਸ਼ਿਆ ਹੈ ਉਹਨਾਂ ਦੇ ਪਰਿਵਾਰ ਚ ਟਿਕਟ ਦੇ ਕੇ ਮੈਂ ਆਪਣੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰભાઇ મોદી ਜੀ ਦੀ ਅਮਸ਼ਾ ਜੀ ਨੱਡਾ ਜੀ ਔਰ ਜੋ ਅੱਜ ਇਸ ਦੁਨੀਆ ਚ ਨਹੀਂ ਹੈ ਜੇਤਲੀ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਆ ਕਿਉਂਕਿ ਉਹਨਾਂ ਦਾ ਆਸ਼ੀਰਵਾਦ ਵੀ ਹਰ ਬਾਰ ਬਹੁਤ ਰਿਹਾ ਸਾਡੇ ਨਾਲ ਇਸ ਕਰਕੇ ਮੈਂ ਉਹਨਾਂ ਨੂੰ ਵੀ ਯਾਦ ਕਰ ਰਹੀ ਆ ਔਰ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਸਾਡੇ ਪਰਿਵਾਰ ਨੂੰ ਮਾਣ ਬਖਸ਼ਣ ਦਾ ਮੇਰੇ ਵੱਲੋਂ ਸਾਰੇ ਹਲਕੇ ਨੂੰ ਬਹੁਤ ਬਹੁਤ ਮੁबारकਾ ਉਹਨਾਂ ਨੇ ਮੇਰਾ ਸਾਥ ਦੇਣਾ ਆ ਔਰ ਤਾਂ ਕਿ ਅਸੀਂ ਜ਼ਿੰਦਗੀ 'ਚ ਇੱਕ ਔਰਤ ਨੂੰ ਇਸ ਹਲਕੇ 'ਚ ਟਿਕ ਦਿੱਤੀ ਆ ਪਾਰਟੀ ਨੇ ਔਰ ਮੇਰੀ ਅਪੀਲ ਇਹੀ ਰਹੂਗੀ ਕਿ ਜਿਵੇਂ ਹਲਕੇ ਦੇ ਵਿੱਚ ਇੱਕ ਸ਼ੋਅ ਆਇਆ ਸ਼ੋਅ ਬਹੁਤ ਜ਼ਿਆਦਾ ਸ਼ੌਂਕ ਸੀ ਲੋਕਾਂ ਨੂੰ ਕਿ ਮੈਡਮ ਨੂੰ ਟਿਕਟ ਮਿਲੇ ਮੈਂ ਹੁਣ ਇਹੀ ਅਪੀਲ ਕਰੂੰਗੀ ਕਿ ਤੁਹਾਡੀ ਇੱਛਾ ਪਰਮਾਤਮਾ ਨੇ ਪੂਰੀ ਕੀਤੀ ਹੈ ਹੁਣ ਅੱਗੇ ਤੁਸੀਂ ਸਾਰਾ ਕੁਝ ਕਰਨਾ ਤਾਂ ਕਿ ਅਸੀਂ ਇਹ ਸੀਟ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ ਚ ਪਾ ਸਕੀਏ ਜਿੱਦਾਂ ਹਰ ਵਾਰ ਪਹਿਲਾਂ ਉਹ ਮਾਨ ਬਖਸ਼ਦੇ ਆ ਸ੍ਰੀ ਪ੍ਰਕਾਸ਼ ਜੀ ਨੂੰ ਇਸ ਵਾਰੀ ਵੀ ਉਹ ਹੀ ਮਾਨ ਦੇਵੋਗੇ ਮੇਰੇ ਵੱਲੋਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਬਹੁਤ ਬਹੁਤ ਮੁबारकਾਂ